ਸਤਿ ਸ੍ਰੀ ਅਕਾਲ ਜੀ। ਅੱਜ ਬਣਾਉਂਦੇ ਹਾਂ ਜੀ ਆਟੇ ਦੇ ਨਮਕੀਨ ਮਟਰ, ਤੇ ਇਹਨਾਂ ਨੂੰ ਮਟਰੀ ਵੀ ਕਹਿ ਦਿੰਦੇ ਨੇ ਤੇ ਮੈਦੇ ਦੇ ਵੀ ਬਣਾਏ ਜਾਂਦੇ ਨੇ। ਮੈਦੇ ਦੇ ਮੈਂ ਪਹਿਲਾਂ ਬਣਾ ਕੇ ਵੀਡੀਓ ਪਾਈ ਹੈ ਤੇ ਅੱਜ ਇਹਨੂੰ ਆਟੇ ਦੇ ਬਣਾਵਾਂਗੇ। ਇਹ ਕਾਫੀ ਟੇਸਟੀ ਹੁੰਦੇ ਨੇ। ਇਹਦੇ ਲਈ ਇਹ ਮੈਂ ਕਣਕ ਦਾ ਆਟਾ ਲਿਆ ਪੰਜ ਸੌ ਗ੍ਰਾਮ। ਇਹ ਸਿਰਫ ਆਟਾ ਹੀ ਹੈ ਜੀ, ਮੈਦਾ ਨਹੀਂ ਹੈਗਾ। ਇਹ ਇੱਕ ਚਮਚ ਨਮਕ ਦਾ ਪਾਇਆ ਤੇ ਥੋੜ੍ਹੀ ਜਿਹੀ ਅਜਵਾਇਣ ਮਸਲ ਕੇ ਪਾਵਾਂਗੇ ਹੱਥ ਦੇ ਨਾਲ। ਅਜਵਾਇਣ ਨਾਲ ਇਹ ਕਾਫੀ ਟੇਸਟੀ ਬਣ ਜਾਂਦੇ ਨੇ। ਤੇ ਥੋੜ੍ਹੀ ਜਿਹੀ ਪੀਸੀ ਹੋਈ ਕਾਲੀ ਮਿਰਚ ਪਾਈ ਹੈ। ਇਹ ਕਾਲੀ ਮਿਰਚ ਦੀ ਜਗ੍ਹਾ ਤੇ ਪੀਸਿਆ ਹੋਇਆ ਜੀਰਾ ਵੀ ਪਾ ਸਕਦੇ ਹਾਂ ਜੀ। ਜੀਰੇ ਨੂੰ ਥੋੜ੍ਹਾ ਜਿਹਾ ਰੋਸਟ ਕਰਕੇ ਤੇ ਹੁਣ ਆਟੇ ਨੂੰ ਮਿਕਸ ਕਰਕੇ ਇਹਦੇ ਵਿੱਚ ਇਹ ਦੇਸੀ ਘਿਓ ਸੌ ਗ੍ਰਾਮ ਪਾਇਆ ਮੈਂ। ਇਹਦੀ ਜਗ੍ਹਾ ਰਿਫਾਈਨਡ, ਡਾਲਡਾ ਜੋ ਵੀ ਘਰ 'ਚ ਹੋਵੇ ਉਹ ਪਾ ਸਕਦੇ ਹਾਂ। ਤੇ ਘਿਓ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਆਟੇ ਦੇ ਵਿੱਚ, ਇਹਨੂੰ ਮਿਲਾ ਲਵਾਂਗੇ ਪੂਰਾ ਚੰਗੀ ਤਰ੍ਹਾਂ। ਕਈਆਂ ਨੂੰ ਮੈਦਾ ਨਹੀਂ ਪਸੰਦ ਹੁੰਦਾ ਜੀ ਖਾਣਾ, ਤੇ ਆਟੇ ਦੇ ਵੀ ਬਣਾ ਸਕਦੇ ਆ ਇਹਨੂੰ। ਆਟੇ ਦੇ ਥੋੜ੍ਹੇ ਜਿਹੇ ਹੈਲਦੀ ਵੀ ਹੁੰਦੇ ਨੇ ਤੇ ਟੇਸਟੀ ਵੀ ਕਾਫੀ ਹੁੰਦੇ ਨੇ। ਤੇ ਆਟੇ ਨੂੰ ਚੰਗੀ ਤਰ੍ਹਾਂ ਮਸਲ ਲਾਂਗੇ ਘਿਓ ਦੇ ਵਿੱਚ। ਤੇ ਹੁਣ ਇਹਨੂੰ ਆਟੇ ਨੂੰ ਚੈੱਕ ਕਰਕੇ ਦੇਖਦੇ ਹਾਂ। ਇਸ ਤਰ੍ਹਾਂ ਇਹਦਾ ਲੱਡੂ ਜਿਹਾ ਵੱਟ ਕੇ ਦੇਖਾਂਗੇ ਸੁੱਕੇ ਆਟੇ ਦਾ। ਜੇਕਰ ਲੱਡੂ ਨਹੀਂ ਟੁੱਟਦਾ ਤਾਂ ਫਿਰ ਆਟਾ ਬਿਲਕੁਲ ਸਹੀ ਹੈ ਜੀ। ਜੇਕਰ ਇਹ ਟੁੱਟਦਾ ਤਾਂ ਹੋਰ ਘਿਓ ਪਾ ਕੇ ਹੋਰ ਮਸਲ ਕੇ ਇਹਨੂੰ ਫਿਰ ਬਣਾ ਸਕਦੇ ਹਾਂ। ਬਿਲਕੁਲ ਸਹੀ ਹੈ ਜੀ ਆਟਾ। ਤੇ ਹੁਣ ਆਟੇ ਨੂੰ ਗੁੰਨਦੇ ਹਾਂ। ਇਹ ਸੌ ਗ੍ਰਾਮ ਹੈ ਮੈਂ ਪਾਣੀ ਪਾਇਆ ਜੀ ਵਿੱਚ। ਪਾਣੀ ਥੋੜ੍ਹਾ ਥੋੜ੍ਹਾ ਕਰਕੇ ਵੀ ਪਾ ਸਕਦੇ ਹਾਂ। ਇਹਦਾ ਥੋੜ੍ਹਾ ਜਿਹਾ ਸਖਤ ਜਿਹਾ ਆਟਾ ਗੁੰਨਾਂਗੇ। ਜੇ ਘੱਟ ਰਿਹਾ ਪਾਣੀ ਤਾਂ ਬਾਅਦ 'ਚ ਪਾਵਾਂਗੇ। ਇਹ ਪਹਿਲਾਂ ਮੈਂ ਸੌ ਗ੍ਰਾਮ ਪਾ ਲਿਆ ਘਿਓ ਜਿੰਨਾ ਹੀ। ਇਹ ਸਖਤ ਜਿਹੇ ਆਟੇ ਨਾਲ ਕਾਫੀ ਕਰੰਚੀ ਜਿਹੇ ਬਣਨਗੇ ਜੀ। ਢਿੱਲਾ ਆਟਾ ਨਹੀਂ ਇਹਦੇ ਵਿੱਚ ਗੁੰਨ ਗੁੰਨਣਾ। ਇਹ ਥੋੜ੍ਹਾ ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ, ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ। ਹੁਣ ਪਾਣੀ ਜ਼ਿਆਦਾ ਨਹੀਂ ਪਾਉਣਾ ਇਹਦੇ ਵਿੱਚ। ਇਹ ਆਟਾ ਤਿਆਰ ਹੋ ਗਿਆ ਜੀ। ਇਹ ਇੱਕ ਸੌ ਵੀਹ ਕੁ ਗ੍ਰਾਮ ਪਾਣੀ ਪਾਇਆ। ਆਟਾ ਬਿਲਕੁਲ ਤਿਆਰ ਹੈ ਜੀ। ਹੁਣ ਇਹਨੂੰ ਪੰਦਰਾਂ ਵੀਹ ਮਿੰਟ ਲਈ ਰੈਸਟ 'ਤੇ ਰੱਖਦੇ ਹਾਂ ਆਟੇ ਨੂੰ। ਤੇ ਦੇਸੀ ਘਿਓ ਦਾ ਹੱਥ ਲਾ ਕੇ ਆਟੇ ਦੇ ਉੱਤੇ ਘਿਓ ਲਾ ਕੇ ਚੰਗੀ ਤਰ੍ਹਾਂ ਇਹਨੂੰ ਫੇਰ ਰੱਖਦੇ ਹਾਂ। ਇਹਨੂੰ ਵੀਹ ਮਿੰਟ ਲਈ ਢੱਕ ਕੇ ਰੱਖ ਦਿੰਦੇ ਹਾਂ। ਇਹ ਵੀਹ ਮਿੰਟ ਹੋ ਗਏ ਨੇ ਜੀ। ਇਹ ਆਟੇ ਨੂੰ ਦੇਖਦੇ ਹਾਂ ਚੈੱਕ ਕਰਕੇ। ਇਹ ਥੋੜ੍ਹਾ ਥੋੜ੍ਹਾ ਜਿਹਾ ਮਸਲਾਂਗੇ ਆਟੇ ਨੂੰ। ਤੇ ਹੁਣ ਇਹਦੇ ਛੋਟਾ ਜਿਹਾ ਪੇੜਾ ਬਣਾ ਕੇ ਤੇ ਇਹਨੂੰ ਵੇਲਦੇ ਹਾਂ। ਇਹਨੂੰ ਥੋ ਬਾਕੀ ਆਟੇ ਨੂੰ ਢੱਕ ਕੇ ਇਸ ਤਰ੍ਹਾਂ ਰੱਖ ਦੇਵਾਂਗੇ ਤੇ ਇਹਨੂੰ ਪਤਲਾ ਜਿਹਾ ਵੇਲਾਂਗੇ, ਬਿਲਕੁਲ ਪਤਲਾ ਜਿਹਾ, ਰੋਟੀ ਨਾਲੋਂ ਕਾਫੀ ਪਤਲਾ ਵੇਲਾਂਗੇ।
ਬੱਚਿਆਂ ਲਈ ਇਹ ਘਰ 'ਚ ਤਿਆਰ ਕਰ ਸਕਦੇ ਹਾਂ ਜੀ ਨਮਕੀਨ ਚੀਜ਼ਾਂ। ਬਾਹਰ ਦੀਆਂ ਚੀਜ਼ਾਂ ਨਾਲੋਂ ਇਹ ਕਾਫੀ ਫਾਇਦੇਮੰਦ ਹੁੰਦਾ ਅਤੇ ਟੇਸਟੀ ਵੀ ਹੁੰਦੇ ਨੇ। ਅਤੇ ਹੁਣ ਇਹਨੂੰ ਬਰੀਕ ਸਾਈਜ਼ ਦੇ ਕੱਟ ਲਵਾਂਗੇ ਮਟਰਾਂ ਨੂੰ। ਇਹ ਸਾਰੇ ਇਸ ਤਰ੍ਹਾਂ ਕੱਟ ਲਏ ਨੇ। ਲਵਾਂਗੇ, ਕਾਫੀ ਲੰਮੇ ਸਾਈਜ਼ ਦੇ ਹੋ ਜਾਂਦੇ ਨੇ, ਫਿਰ ਇਹ ਤਲਣ ਲਈ ਮੁਸ਼ਕਲ ਹੋ ਜਾਂਦੇ ਨੇ ਥੋੜ੍ਹਾ ਜਿਹਾ ਤਲਣ ਵੇਲੇ। ਤੇ ਹੁਣ ਇਹਨਾਂ ਨੂੰ ਇਸ ਤਰ੍ਹਾਂ ਮਟਰਾਂ ਨੂੰ ਅਲੱਗ ਥਾਲੀ ਦੇ ਵਿੱਚ ਕੱਢ ਕੇ ਰੱਖ ਲਾਂਗੇ। ਇਹ ਬਿਲਕੁਲ ਵੀ ਚਿਪਕਦੇ ਨਹੀਂ ਜੀ, ਇਸ ਤਰ੍ਹਾਂ ਹੀ ਰਹਿ ਜਾਣਗੇ। ਤੇ ਬਾਕੀ ਬਚੇ ਮਟਰਾਂ ਨੂੰ ਵੀ ਇਸੇ ਤਰ੍ਹਾਂ ਵੇਲ ਲਾਂਗੇ। ਇਹ ਇਸ ਤਰ੍ਹਾਂ ਦੇ ਹੋ ਗਏ ਜੀ ਸਾਰੇ, ਇਹ ਇਕੱਠੇ ਕੱਢ ਕੇ ਰੱਖ ਲਏ ਨੇ। ਇਹ ਬਿਲਕੁਲ ਵੀ ਚਿਪਕੇ ਨਹੀਂ ਹੈਗੇ, ਘਿਓ ਪਾਉਣ ਕਰਕੇ ਇਹ ਚਿਪਕਦੇ ਨਹੀਂ ਹੈਗੇ। ਤੇ ਹੁਣ ਇਹਨਾਂ ਨੂੰ ਫਰਾਈ ਕਰਦੇ ਹਾਂ। ਇਹ ਤੇਲ ਗਰਮ ਹੋ ਗਿਆ। ਇੱਕ ਪੀਸ ਪਾ ਕੇ ਪਹਿਲਾਂ ਤੇਲ ਨੂੰ ਚੈੱਕ ਕਰਾਂਗੇ। ਜੇਕਰ ਇਹ ਪਾਉਣ ਤੋਂ ਕੁਝ ਹੀ ਟਾਈਮ ਬਾਅਦ ਉੱਪਰ ਆ ਜਾਂਦਾ ਤਾਂ ਤੇਲ ਬਿਲਕੁਲ ਸਹੀ ਹੈ ਜੀ। ਇੱਕ ਪੀਸ ਪੂਰਾ ਪਾਇਆ ਸੀ, ਉੱਪਰ ਆ ਗਿਆ ਇਹ, ਤੇਲ ਬਿਲਕੁਲ ਸਹੀ ਹੈ ਜੀ, ਤਿਆਰ ਹੈ ਹੁਣ। ਇਸੇ ਤਰ੍ਹਾਂ ਹੀ ਬਾਕੀ ਬਚੇ ਮਟਰ ਵੀ ਪਾਉਂਦੇ ਹਾਂ। ਇਹ ਝਾਰਨੀ ਦੇ ਨਾਲ ਇਸ ਤਰ੍ਹਾਂ ਪਾ ਸਕਦੇ ਹਾਂ। ਇਹਦੇ ਨਾਲ ਇਹ ਹੱਥਾਂ 'ਤੇ ਛਿੱਟੇ ਨਹੀਂ ਪੈਂਦੇ ਜੀ। ਹੱਥ ਨਾਲ ਪਾਉਣ ਨਾਲ ਗਰਮ ਤੇਲ ਦੇ ਛਿੱਟੇ ਪੈਣ ਦਾ ਡਰ ਰਹਿੰਦਾ। ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਹਿਲਾ ਦਾਂਗੇ। ਜੇਕਰ ਇਹ ਚਿਪਕ ਵੀ ਗਏ ਫਿਰ ਵੀ ਇਹ ਹਿਲਾਉਣ ਨਾਲ ਖੁੱਲ੍ਹ ਜਾਂਦੇ ਨੇ ਜੀ। ਇਹ ਸਾਰੇ ਉੱਪਰ ਆ ਗਏ ਨੇ ਅਤੇ ਕਲਰ ਦਾ ਵੀ ਫਰਕ ਪੈਣਾ ਸ਼ੁਰੂ ਹੋ ਗਿਆ, ਕਲਰ ਕਾਫੀ ਚੇਂਜ ਹੋ ਗਿਆ ਇਹਦਾ। ਮਟਰ ਬਣ ਕੇ ਤਿਆਰ ਹੋ ਗਏ ਨੇ ਜੀ। ਅਤੇ ਹੁਣ ਇਹਨਾਂ ਨੂੰ ਬਾਹਰ ਕੱਢਦੇ ਹਾਂ। ਤੇਲ ਸਾਰਾ ਨਿਚੋੜ ਦਾਂਗੇ ਵਿੱਚ ਹੀ। ਇਹ ਜ਼ਿਆਦਾ ਤੇਲ ਸੋਕਦੇ ਨਹੀਂ ਜੀ। ਇਹ ਥੋੜ੍ਹਾ ਜਿਹਾ ਗਰਮ ਤੇਲ ਦੇ ਵਿੱਚ ਹੀ ਪਾਉਣੇ ਨੇ। ਇਹ ਬਾਹਰ ਕੱਢ ਲਏ ਨੇ, ਕਾਫੀ ਪਿਆਰਾ ਕਲਰ ਆ ਗਿਆ ਇਹਨਾਂ ਦਾ। ਇਸੇ ਤਰ੍ਹਾਂ ਬਾਕੀ ਬਚੇ ਮਟਰ ਵੀ ਫਰਾਈ ਕਰਾਂਗੇ। ਅਤੇ ਮੈਂ ਹੱਥ ਦੇ ਨਾਲ ਵੀ ਪਾ ਤੇ, ਇਸ ਤਰ੍ਹਾਂ ਵੀ ਪਾ ਸਕਦੇ ਇਹਨਾਂ ਨੂੰ। ਇਹ ਗਰਮ ਤੇਲ ਨਾ ਹੱਥ 'ਤੇ ਪੈ ਜਾਵੇ, ਇਸ ਲਈ ਧਿਆਨ ਰੱਖਣਾ ਥੋੜ੍ਹਾ ਜਿਹਾ। ਇਹ ਵੀ ਬਣ ਕੇ ਤਿਆਰ ਹੋ ਗਏ ਨੇ। ਬਾਕੀ ਬਚੇ ਸਾਰੇ ਮਟਰ ਇਸੇ ਤਰ੍ਹਾਂ ਹੀ ਫਰਾਈ ਕਰ ਲਾਂਗੇ।
ਇਹਨਾਂ ਨੂੰ ਵੀ ਬਾਹਰ ਕੱਢਦੇ ਹਾਂ। ਕਾਫੀ ਵਧੀਆ ਕਲਰ ਆਇਆ ਜੀ ਇਹਦਾ। ਮਟਰ ਬਣ ਕੇ ਤਿਆਰ ਹੋ ਗਏ ਨੇ। ਇਹ ਕਾਫੀ ਬਣ ਜਾਂਦੇ ਨੇ। ਬਰੀਕ ਵੇਲਣ ਕਾਰਨ, ਪਤਲਾ ਵੇਲਣ ਕਾਰਨ, ਬਰੀਕ ਕੱਟਣ ਕਾਰਨ ਇਹ ਕਾਫੀ ਹੋ ਜਾਂਦੇ ਨੇ ਫੁੱਲ ਕੇ। ਤੇ ਤੋੜ ਕੇ ਦਿਖਾਉਣੀ ਆ ਮੈਂ। ਇਹ ਬਿਲਕੁਲ ਕਰੰਚੀ ਜਿਹੇ ਬਣ ਗਏ ਨੇ। ਇਹ ਟੁੱਟਣ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਬਿਲਕੁਲ ਕੜਕ ਕਰਕੇ ਟੁੱਟਦੇ ਨੇ ਜੀ। ਵੀਡੀਓ ਵੇਖਣ ਲਈ ਧੰਨਵਾਦ ਜੀ।